ਸ੍ਹ੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕ ਵਗਣ ਵਾਲੇ ਰਾਜਬਾਹੇ ਵਿੱਚ ਪਾੜ ਪੈਣ ਕਰਕੇ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਸ੍ਹ੍ਰੀ ਮੁਕਤਸਰ ਸਾਹਿਬ ਦੀ ਗੋਲਡਨ ਬਸਤੀ ਨੇੜੇ ਵਗਣ ਵਾਲੇ ਰਾਜਬਾਹੇ ਵਿੱਚ ਅਚਾਨਕ ਪਾੜ ਪੈ ਗਿਆ, ਜਿਸ ਕਰਕੇ ਇਸ ਰਾਜਬਾਹੇ ਦਾ ਪਾਣੀ ਖੇਤਾਂ ਦੇ ਨਾਲ-ਨਾਲ ਬਸਤੀ ਦੇ ਘਰਾਂ ਨੇੜੇ ਵੀ ਪਹੁੰਚ ਗਿਆ, ਜਿਸ ਕਰਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਨਹਿਰੀ ਵਿਭਾਗ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਇਸ ਮੌਕੇ ਬਸਤੀ ਦੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਮੰਗ ਹੈ ਕਿ ਤੁਰੰਤ ਰਾਜਬਾਹੇ ਨੂੰ ਬੰਦ ਕਰਕੇ ਟੁੱਟੀ ਹੋਈ ਸਾਈਡ ਨੂੰ ਤੁਰੰਤ ਬੰਦ ਕੀਤਾ ਜਾਵੇ।
ਮੇਰਾ ਨਾਮ ਮਹਿੰਦਰ ਚੌਧਰੀ, MC ward number 28। ਅੱਜ 7:30 ਵਜੇ ਸੂਆ ਟੁੱਟਿਆ ਜੀ। ਸਾਨੂੰ 2 ਘੰਟੇ ਹੋ ਗਏ, ਆਪ ਹੀ ਅਸੀਂ ਆਹ ਪਾਣੀ ਦਾ ਨਿਕਾਸ ਕੱਢੀ ਜਾਂਦੇ ਹਾਂ, ਪਰ ਪ੍ਰਸ਼ਾਸਨ 2 ਘੰਟੇ ਹੋ ਗਏ, ਕੋਈ ਵੀ ਇੱਥੇ ਮੁਲਾਜ਼ਮ ਨਹੀਂ ਆਇਆ ਤੇ ਸੂਆ ਪਾਣੀ ਜਿਹੜਾ ਸਾਡੀ ਸਾਰੀ ਬਸਤੀ ਡੁੱਬ ਜੂਗੀ, ਨਿੱਕੇ ਨਿੱਕੇ ਜਵਾਕ ਹੈ ਜੀ। ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਆ ਕੇ ਸੂਆ ਬੰਦ ਕਰਨ, ਜੋ ਘਰਾਂ ਦਾ ਬਚਾਅ ਹੋ ਸਕੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਆ, ਡੁੱਬ ਜਾਣਗੇ ਪਾਣੀ 'ਚ ਤੇ ਜਾਨੀ ਨੁਕਸਾਨ ਹੋ ਸਕਦਾ ਜੀ।
ਤੇ ਕਿੰਨਾ ਟਾਈਮ ਹੋ ਗਿਆ?
ਘੰਟਾ ਹੋ ਗਿਆ ਜੀ, 2-3 ਘੰਟੇ ਹੋ ਗਏ।
ਤਾਂ ਕੋਈ ਪਾਣੀ ਪੂਣੀ ਘਟਣ ਦਾ ਕੋਈ ਹੋਇਆ ਕੋਈ ਹਿਸਾਬ ਤਾਂ ਨਹੀਂ?
ਨਹੀਂ ਨਹੀਂ, ਹਜੇ ਕਿਸੇ ਨੇ ਕੁਝ ਨਹੀਂ ਬੰਦ ਕੀਤਾ, ਕੋਈ ਕਾਰਵਾਈ ਨਹੀਂ ਹੋਈ।
ਕਿੰਨਾ ਟਾਈਮ ਹੋ ਗਿਆ?
2-3 ਘੰਟੇ ਹੋ ਗਏ ਜੀ, ਘਰ ਡੁੱਬੀ ਜਾਂਦੇ ਲੋਕਾਂ ਦੇ।
ਠੀਕ ਹੈ ਜੀ। ਕੀ ਨਾਂ ਤੁਹਾਡਾ?
ਮੇਰਾ ਨਾਂ ਕਾਕਾ ਜੀ।
ਤੇ ਕਿਹੜਾ ਮਹੱਲਾ ਇਹ?
ਆ ਗੋਲਡਨ ਕਲੋਨੀ ਹੈ ਜੀ।
ਇਹ ਤਾਂ ਕੀ ਬਣਾ ਬਈ?
ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਨਹਿਰ ਟੁੱਟ ਗਈ, ਇਹਨੂੰ ਪੱਕਾ ਕਰਨਾ ਚਾਹੀਦਾ। ਸਾਡੇ ਸਾਰੇ ਘਰ ਡੁੱਬੇ ਪਏ ਜੀ। ਤੇ
ਹਾਂ ਬਈ, ਕੀ ਨਾਂ ਤੁਹਾਡਾ, ਕਿਹੜਾ ਮਹੱਲਾ ਇਹ?
ਜਸਪਾਲ ਸਿੰਘ ਜੀ।
ਮਹੱਲਾ ਕਿਹੜਾ?
ਗੋਲਡਨ ਬਸਤੀ।
ਕੀ ਪਾਣੀ ਕਿੰਨਾ ਕੁ ਆ ਗਿਆ ਜੀ ਬਾਈ?
ਪਾਣੀ ਬਹੁਤ ਆ ਗਿਆ ਜੀ, ਸਾਰਾ ਮਹੱਲਾ ਡੁੱਬ ਗਿਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਮੰਨ ਕੇ ਚੱਲੋ ਵੀ ਸਾਰੀ ਪੈਲੀਆਂ ਪੂਲੀਆਂ ਸਾਰੇ ਵਿੱਚ ਪਾਣੀ ਆ ਕੇ ਸਾਡੇ ਘਰ ਬਾਰ ਨੂੰ ਸਾਰਿਆਂ ਨੂੰ ਨੁਕਸਾਨ ਹੈ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਪਾਣੀ ਬੰਦ ਹੋਵੇ, ਜੋ ਸਾਡਾ ਵੀ ਜੋ ਵੀ ਪਾਣੀ ਹੈ ਇਹਦਾ ਵਿਕਾਸ ਹੋਵੇ, ਪਾਣੀ ਇੱਥੋਂ ਨਿਕਲਦਾ ਹੋਵੇ।
ਸਰ, ਇਹ ਕਦੋਂ ਟੁੱਟਿਆ ਜੀ ਇਹ?
ਇਹ ਹੁਣੇ ਜੀ ਥੋੜੇ ਸਮਾਂ ਪਹਿਲਾਂ ਇੱਧਰ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸੂਆ ਟੁੱਟ ਗਿਆ ਜੀ, ਮੌਕੇ ਤੇ ਆਏ ਆ ਤੇ ਥਰੂ PCR ਸਾਡੇ ਜੀ ਮੌਕੇ ਤੇ ਮਹਿਕਮੇ ਨੂੰ, ਡਿਪਾਰਟਮੈਂਟ ਨੂੰ ਇਹਨਾਂ ਨੂੰ ਨੋਟ ਕਰਾ ਦਿਓ।
ਸੂਆ ਬੰਦ ਕਰਾ ਦਿਓ ਜੀ?
ਮੈਂ ਕਰਾਉਣ ਦੀ ਜਨਤਾ ਨਾਲ ਲਾਦੇ ਮੁੰਡੇ ਜੀ ਆਈ ਜਾਂਦੇ ਆ, ਨਾਲ ਗੱਟੇ ਗੁੱਟੇ ਲੈਣ ਭੇਜਤੇ ਮੈਂ, ਪਾਣੀ ਦੇ ਭਰ ਕੇ ਮਿੱਟੀ ਦੇ ਲਵਾ ਦਿੰਦੇ।